ਜੀ, ਮੈਂ ਬਹੁਤ ਬਹੁਤ ਧੰਨਵਾਦੀ ਹਾਂ ਵਿਨੋਦ ਜੀ ਤੇ ਉਹਨਾਂ ਦੇ ਸਮੂਹ ਪਰਿਵਾਰ ਨੂੰ, ਇਸ ਗਲੀ ਦੇ ਸਾਰੇ ਜਿਹੜੇ ਇਹਨਾਂ ਦੇ ਦੋਸਤ ਮਿੱਤਰ ਇੱਥੇ ਪਹੁੰਚੇ ਨੇ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ ਦਾ ਫੈਸਲਾ ਕੀਤਾ ਹੈ। ਮੇਰੇ ਖਿਆਲ ਨਾਲ ਇਸ ਬਠਿੰਡੇ ਸ਼ਹਿਰ 'ਚ ਜਿੰਨਾ ਵੀ ਵਿਕਾਸ ਹੋਇਆ ਹੈ, ਕੋਈ ਇੱਟ 'ਚ ਕਿਤੇ ਲੱਗੀ ਹੈ, ਇਸ ਇਲਾਕੇ ਨੂੰ ਜਿੰਨੇ ਪੰਦਰਾਂ ਸਾਲ ਪਹਿਲੇ ਪਿਛੜਿਆ ਹੋਇਆ ਇਲਾਕਾ ਕਿਹਾ ਜਾਂਦਾ ਸੀ, ਅੱਜ ਇਸ ਇਲਾਕੇ ਨੂੰ ਪੰਜਾਬ ਦਾ ਸਭ ਤੋਂ ਵਿਕਸਿਤ ਜੇ ਸ਼ਹਿਰ ਮੰਨਿਆ ਜਾ ਸਕਦਾ ਤਾਂ ਮੈਂ ਕਹਿ ਸਕਦੀ ਹਾਂ ਲੁਧਿਆਣਾ, ਚੰਡੀਗੜ੍ਹ ਦੇ ਨਾਲ ਬਰਾਬਰ ਦਾ। ਅਜੇ ਤਾਂ ਅੱਠ ਸਾਲ ਦਾ ਗੈਪ ਪੈ ਗਿਆ, ਦੂਜੀ ਸਰਕਾਰਾਂ ਆ ਗਈਆਂ, ਨਹੀਂ ਤਾਂ ਮੈਨੂੰ ਲੱਗਦਾ ਇਹ ਸਾਰੇ ਸ਼ਹਿਰਾਂ ਨੂੰ ਪਿੱਛੇ ਬਠਿੰਡੇ ਨੇ ਛੱਡ ਦੇਣਾ ਸੀ। ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਤੇ ਸੁਖਬੀਰ ਜੀ ਨੇ ਦਿਨ ਰਾਤ ਇੱਕ ਕਰਕੇ ਸ਼ਹਿਰ ਦੀ ਨੁਹਾਰ ਬਦਲਣ ਵਾਸਤੇ ਹਰੇਕ ਗਲੀ ਮੁਹੱਲੇ ਤੇ ਜਾ ਕੇ ਇੱਕ ਇੱਕ ਨੁੱਕੜ 'ਚ ਵੱਡੇ ਪ੍ਰੋਜੈਕਟ, ਛੋਟੇ ਪ੍ਰੋਜੈਕਟ, ਹਰ ਤਰ੍ਹਾਂ ਦਾ ਵਿਕਾਸ ਦਾ ਕੰਮ ਕੀਤਾ। ਏਮਜ਼ ਵਰਗਾ ਵੱਡਾ ਹਸਪਤਾਲ ਜਿੱਥੇ ਸੂਬੇ 'ਚ ਕਿਤੇ ਵੀ ਜਾ ਸਕਦਾ ਸੀ, ਉਹ ਵੀ ਆਪਣੇ ਬਠਿੰਡੇ 'ਚ ਲੈ ਕੇ ਆਏ। ਸੈਂਟਰਲ ਯੂਨੀਵਰਸਿਟੀ ਉਹ ਕਿਤੇ ਜਾ ਸਕਦੀ ਸੀ, ਇੱਥੇ ਆਈ। ਰਿਫਾਈਨਰੀ ਇਸ ਜ਼ਿਲ੍ਹੇ 'ਚ ਆਈ, ਹਵਾਈ ਅੱਡਾ ਇੱਥੇ ਆਇਆ। ਹਰ ਪੱਖੋਂ ਇਸ ਇਲਾਕੇ ਨੂੰ ਪਿਛੜੇ ਹੋਇਆ ਦਾ ਟੈਗ ਕੱਢ ਕੇ ਇਹਨੂੰ ਇੱਕ ਨੰਬਰ ਇੱਕ ਸਿਟੀ ਬਣਾਉਣ ਵਾਸਤੇ ਉਹ ਦਿਨ ਰਾਤ ਇੱਕ ਕੀਤੀ।
मैम, आपका भी सबसे ज्यादा उतना ही कंट्रीब्यूशन है।
ਅੱਜ ਤੇ ਇਹ
<laughs> लिटरली आप लोगों आपका बहुत ज्यादा कंट्रीब्यूशन है इस चीज में। मतलब कोई भी इस चीज को डिनाई नहीं कर सकता कि बठिंडा की जितनी भी अ, हम लोग अ, बठिंडा को आप आ, आ, आगे लेके गए हो, उसमें आपका ही सबसे बड़ा हाथ है।
ਇਹਨਾਂ ਇਹ ਸਾਰੇ ਇਹਨਾਂ ਇਹਨਾਂ ਲੋਕਾਂ ਨੇ ਜਿਹੜਾ ਆਸ਼ੀਰਵਾਦ ਦਿੱਤਾ, ਜਿਸ ਕਰਕੇ ਉਸ ਅਹੁਦੇ 'ਚ ਬਹਿ ਕੇ ਮੈਂ ਬਠਿੰਡੇ ਵਾਸਤੇ ਕੁਝ ਮੈਂ ਕਰ ਸਕੀ, ਮੈਂ ਬਠਿੰਡੇ ਵਾਸੀਆਂ ਦਾ ਮੈਂ ਦੇਣ ਨਹੀਂ ਦੇ ਸਕਦੀ। ਤੇ ਹਮੇਸ਼ਾ ਤਮਾਮ ਪਾਰਟੀਆਂ ਕਿਹੜੀਆਂ ਰਹਿ ਗਈ? ਬਾਕੀ ਪਾਰਟੀਆਂ ਤਾਂ ਸਭ ਇੱਕ, ਉਹਨਾਂ ਦਾ ਤਾਂ ਗੱਠਜੋੜ ਹੋ ਗਿਆ, ਹੁਣ ਤਾਂ ਇੰਡੀਆ ਅਲਾਇੰਸ ਹੈ। ਇੱਥੇ ਜਿਹੜੀ ਵਿਰੋਧੀ ਧਿਰ ਸੀ ਤੇ ਸੱਤਾ ਪਾਰਟੀ ਦੋਨੋਂ ਹੀ ਇੱਕ ਹੋ ਗਏ। ਤੇ ਪਹਿਲੇ ਲੁਕੇ ਛੁਪੇ ਅਕਾਲੀ ਦਲ ਦੇ ਉੱਤੇ ਹਮਲੇ ਕਰਦੇ ਸੀ, ਭੰਡੀ ਪ੍ਰਚਾਰ ਕਰਦੇ ਸੀ, ਹੁਣ ਇਕੱਠੇ ਹੋ ਕੇ ਕਰਨਗੇ। ਇਹ ਤਾਂ ਪਹਿਲੇ ਹੀ ਇਕੱਠੇ ਸੀਗੇ, ਹੁਣ ਤਾਂ ਅਲਾਇੰਸ ਹੋ ਗਿਆ। ਹੈ ਤਾਂ ਕਾਂਗਰਸ 'ਚ ਹੀ ਨਾ, ਤਾਂ ਕਾਂਗਰਸ ਤੇ ਆਮ ਆਦਮੀ ਦਾ ਗੱਠਜੋੜ ਹੋਇਆ ਪਿਆ ਹੈਗਾ। ਹੁਣ ਤਾਂ ਵਿਰੋਧੀ ਧਿਰ ਹੀ ਸਿਰਫ ਅਕਾਲੀ ਦਲ ਹੈ, ਪਹਿਲੇ ਵੀ ਸੀਗੀ, ਹੁਣ ਵੀ ਸੀਗੀ। ਅਕਾਲੀ ਦਲ ਹੀ ਬੀਐਸਪੀ ਦੇ ਨਾਲ ਅਲਾਇੰਸ ਹੈਗੀ, ਕਿਹੜੇ ਵੱਲ ਜਾਊਗੀ? ਸਾਡੀ ਅਲਾਇੰਸ ਆਲਰੇਡੀ ਬਣੀ ਹੋਈ ਹੈ। ਇਹ ਵੱਡੀ ਗੱਲਾਂ ਹੈਗੀਆਂ, ਇਹ ਪਾਰਟੀਆਂ ਦੇ ਫੈਸਲੇ ਹੁੰਦੇ ਆ। ਹਾਂ, ਜਿਹਦੇ ਵਿੱਚ ਪੰਜਾਬ ਦਾ ਭਲਾ ਹੈਗਾ, ਪੰਜਾਬੀਆਂ ਦਾ ਭਲਾ ਹੈ, ਜਿਹਦੇ ਨਾਲ ਪੰਜਾਬ ਪ੍ਰੋਗਰੈਸ ਕਰਦਾ ਹੈ, ਉਹੋ ਜਿਹੇ ਅਲਾਇੰਸ ਹਮੇਸ਼ਾ welcome ਹੋਣਗੇ। ਲੇਕਿਨ ਕੱਲੇ ਸੀਟਾਂ ਦੀ ਲਾਲਚ ਕਰਕੇ ਜਾਂ ਸੱਤਾ ਦੀ ਲਾਲਚ ਕਰਕੇ ਨਾ ਝੂਠ ਮਾਰਨੇ, ਨਾ ਲਾਰੇ ਲਾਣੇ ਨੇ ਤੇ ਨਾ ਹੀ ਕੋਈ ਗੱਠਜੋੜ ਇਹਨਾਂ ਦੀ ਤਰ੍ਹਾਂ ਕਰਨਾ ਹੈ। ਜਿਹੜੇ ਇੰਡੀਆ ਅਲਾਇੰਸ ਇਕੱਠਾ ਇਸ ਕਰਕੇ ਨਹੀਂ ਹੋਇਆ ਕਿ ਲੋਕਾਂ ਦੀ ਸੇਵਾ ਕਰਨੀ ਹੈ, ਇਕੱਠੇ ਹੋ ਰਿਹਾ ਹੈ ਤਾਂ ਕਿ ਕੁਰਸੀ ਤਾਈਂ ਪਹੁੰਚ ਜਾਈਏ।
ਮੁਹੱਲਾ ਕਲੀਨਿਕ ਦਾ ਜੀ ਇੱਕ ਫਿਰ ਘਪਲਾ ਨਵਾਂ ਸ਼ੁਰੂ ਹੋ ਗਿਆ ਉਹਨਾਂ ਦੇ।
ਨਹੀਂ, ਘਪਲਾ ਕਿਹੜਾ ਨਹੀਂ ਕੀਤਾ ਹੈ? ਜਿੰਨਾ ਇਸ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਲੁੱਟਿਆ ਹੈ, ਕਿਹੜੀ ਕਰਪਸ਼ਨ? ਅੱਜ ਲਿਕਰ ਸਕੈਮ ਨੂੰ ਅਸੀਂ ਸ਼ਰਾਬ ਦੇ ਵੱਡਾ ਜਿਹੜਾ ਸਕੈਮ ਹੋ ਰਿਹਾ, ਜਿਹਦੇ ਕਰਕੇ ਕੇਜਰੀਵਾਲ ਦੇ ਅੱਧੇ ਮੰਤਰੀ ਜੇਲ੍ਹ 'ਚ ਨੇ ਤੇ ਕੇਜਰੀਵਾਲ ਵੀ ਜਾਊਗਾ, ਉਹੀ ਬੰਦਿਆਂ ਨੇ ਉਹੀ liquor policy, excise policy, same ਚੀਜ਼ ਇੱਥੇ ਪੰਜਾਬ 'ਚ ਲਾਗੂ ਕੀਤੀ, ਉਹਨਾਂ ਹੀ ਬੰਦਿਆਂ ਨੂੰ ਇੱਥੇ ਵੀ ਠੇਕੇ ਦਿੱਤੇ ਗਏ। ਭਗਵੰਤ ਮਾਨ ਵੀ ਇਸੀ ਘੁਟਾਲੇ 'ਚ ਲਿਪਤ ਹੈ ਤੇ ਆਹੀ ਚੀਜ਼ ਪਾਰਲੀਮੈਂਟ 'ਚ ਮੈਂ ਚੱਕ ਕੇ ਗ੍ਰਹਿ ਮੰਤਰੀ ਨੇ ਇਹਨੂੰ ਵਿਸ਼ਵਾਸ ਦਿਲਾਇਆ ਕਿ ਇਹਦੀ ਵੀ ਜਾਂਚ ਕਰੂਗੀ। ਹੁਣ ਕਿਉਂ ਦਿੱਲੀ ਸਰਕਾਰ ਭਗਵੰਤ ਮਾਨ ਨੂੰ ਹੱਥ ਨਹੀਂ ਲਾ ਰਹੀ ਹੈ ਤਾਂ ਸਮਾਂ ਹੀ ਦੱਸੂਗਾ।
Madam
ਲੇਕਿਨ ਸਕੈਮ ਤਾਂ ਇਹ ਲਿਕਰ ਸਕੈਮ ਅੱਡ, ਆਪਣੇ ਜਿਹੜਾ ਮਾਈਨਿੰਗ ਸਕੈਮ ਹੈ ਉਹ ਅੱਡ ਹੈਗਾ। ਘੁਟਾਲੇ ਤਾਂ ਘੁਟਾਲੇ ਦੇ ਉੱਤੇ ਮੈਂ ਉਹਦੇ 'ਚ ਕ- ਕਟਾਰੂ ਚੱਕ ਤੇ ਫਿਲਾਰ ਫਰਾਰੀ ਤੇ ਅਮਿਤ ਰਤਨ ਇਹਨਾਂ ਦੇ ਵਰਤਾ 'ਚ ਮੈਂ ਜਾ ਹੀ ਨਹੀਂ ਰਹੀ।
madam
ਹੁਣ ਜਿੰਨੀ ਕਰਪਸ਼ਨ ਇੱਥੇ ਹੋਈ ਹੈ, ਲੁੱਟ ਲੁੱਟ ਕੇ ਸੱਠ ਹਜ਼ਾਰ ਕਰੋੜ ਦਾ ਕਰਜ਼ਾ ਚੜਾਤਾ ਹੈ, ਜਿਹੜਾ ਕੇਜਰੀਵਾਲ ਕਹਿੰਦਾ ਸੀ ਕਰਪਸ਼ਨ ਨੂੰ ਰੋਕ ਕੇ, ਇਲੀਗਲ ਮਾਈਨਿੰਗ ਨੂੰ ਰੋਕ ਕੇ ਚਾਲੀ ਹਜ਼ਾਰ ਕਰੋੜ ਰੁਪਏ ਮੈਂ ਬਚਾਵਾਂਗਾ। ਬਚਾਨਾ ਤਾਂ ਕੀ ਹੈ, ਸੱਠ ਹਜ਼ਾਰ ਦਾ ਕਰਜ਼ਾ ਚੜਾਤਾ। ਇੱਥੇ ਦਿਖਦਾ ਹੈ ਕੋਈ ਨਵੀਂ ਇੱਟ ਜੇ ਕਿਤੇ ਲੱਗੀ ਹੈ ਪੰਜਾਬ?
ਮੈਡਮ, ਕਿਸਾਨਾਂ ਤਰਫੋਂ ਸਰ, ਮੈਡਮ, ਕਿਸਾਨਾਂ ਤਰਫੋਂ ਫਿਰ ਮੋਰਚਾ ਖੋਲ੍ਹਿਆ ਜਾ ਰਿਹਾ।
madam madam
ਦੇਖੋ, ਜਿਹੜਾ ਭਗਵੰਤ ਮਾਨ ਤੇ ਕੇਜਰੀਵਾਲ ਕਹਿੰਦੇ ਸੀ ਪੰਜਾਬ 'ਚ ਕੋਈ ਧਰਨਾ ਨਹੀਂ ਲੱਗੂਗਾ, ਕਿਸੇ ਦੀ ਚੁੰਨੀ ਨਹੀਂ ਖਿੱਚੂਗੀ, ਕਿਸੇ ਦੀ ਪੱਗ ਨਹੀਂ ਲੱਥੂ, ਕੋਈ ਬੱਚੇ ਨੂੰ ਵਿਦੇਸ਼ ਨਹੀਂ ਜਾ, ਕੋਈ ਪਰਿਵਾਰ ਰਹਿ ਗਿਆ ਪੰਜਾਬ ਦਾ ਜਿਹਦਾ ਬੱਚਾ ਵਿਦੇਸ਼ ਨਹੀਂ ਭੱਜ ਰਿਹਾ ਹੈਗਾ? ਕੋਈ ਵਰਗ ਹੈਗਾ ਜਿਹੜਾ ਧਰਨੇ 'ਚ ਨਹੀਂ ਬੈਠਿਆ? ਭਾਵੇਂ ਮੁਲਾਜ਼ਮ ਹੋਏ, ਭਾਵੇਂ ਕਿਸਾਨ ਹੋ, ਹਰ ਵਰਗ ਧਰਨੇ 'ਚ ਬੈਠਿਆ ਹੋਇਆ ਹੈ। ਤੇ ਮੁੱਖ ਮੰਤਰੀ ਤੇ ਕੇਜਰੀਵਾਲ ਕਿੱਥੇ ਨੇ, ਜਿਹੜੇ ਆਮ ਆਦਮੀ ਲੋਕਾਂ ਦੇ ਵਿੱਚ, ਲੋਕਾਂ ਦੇ ਸੱਤਾਂ ਵਿੱਚ ਰਹਿਣ ਵਾਲੇ ਸੀ? ਅੱਜ ਕੇਜਰੀਵਾਲ ਨਜ਼ਰ ਨਹੀਂ ਆਂਦਾ ਤੇ ਭਗਵੰਤ ਮਾਨ ਅੱਜ ਦੇ ਦਿਨ ਇਹ ਪਹਾੜੀ ਮੌਸਮ ਇਹ ਛੱਡ ਕੇ ਆਂਧਰਾ ਪ੍ਰਦੇਸ਼ ਗਏ ਹੋਏ ਨੇ ਵਿਪਾਸਨਾ ਕਰਨ ਵਾਸਤੇ।
ਕਿੰਨੂ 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 ਵਾਲੇ ਕਿਸਾਨਾਂ ਵੱਲੋਂ ਜੀ ਕਿੰਨੂ ਦੇ।
madam madam E D E D Kejriwal के पीछे, ईडी केजरीवाल के पीछे और केजरीवाल वासा बटन जा रहे हैं और बीजेपी कह रही है भाग में तो भाग तो चल रही थी, अब भाग केजरीवाल केजरीवाल।
देखिए, केजरीवाल तो होशियारपुर विपासना करने आए थे, भागा तो भगवंत मान है। जो केजरीवाल के लिए होशियारपुर विपासना अच्छा था तो इनको आंध्र प्रदेश जाने की क्या जरूरत? हाँ, घपले घोटाले किए। जब आप मेरे भाई को विक्रम को पकड़ के बार बार पूछताछ करते हैं, जब उसको हाई कोर्ट से बेल भी मिल गई है, कुछ उसके खिलाफ कुछ है भी नहीं, आप रोज उसको बुला लेते हैं क्योंकि आपकी अपनी बेटी आपकी असलियत जग जाहिर करके पंजाबियों को जगा के कहती है, जो अपना जो बाप अपने बच्चों का नहीं हो सका वो पंजाबियों आपका क्या हो सकता है। और विक्रम ने ये बोला कि मैं तुम्हारा बाप बन के तुम्हारे फर्ज अदा करूंगा एक बाप के फर्ज, तो अगले दिन ही उसके खिलाफ केस कर दिया और वो तो रोज जाके केस में पेशी कर रहा है। केजरीवाल क्यों भाग रहा है जी? उसने कुछ गलत किया नहीं है तो उसको भागने की जरूरत क्या है? और भगवंत मान उसको होशियारपुर में बचा क्यों रहे हैं? सो हकीकत यह है कि ये लुटेरों की पार्टी है। दिल्ली को भी लूटा, दिल्ली के पैसे से पंजाब के लोगों को सपने दिखाए, अब पंजाब को लूट के देश भर को सपने दिखा के केजरीवाल को चमकाने की ये सारी राजनीति चल रही है।
क्योंकि दिल्ली के आम आदमी पार्टी के क्योंकि दिल्ली के आम आदमी दिल्ली के आम आदमी पार्टी के मंत्री कह रहे हैं, बीजेपी कह रही है कि हमारे में शामिल हो जाओ, नहीं तो सबको अंदर देंगे, अगर हमारे में शामिल हो जाते हो तो सारे मामले बंद कर देंगे।
पार्टी का फैसला होगा।
देखिए, ये जितने ये इसमें कोई शक नहीं है। आज पंजाब के भी आधी कांग्रेस जाके बीजेपी में क्यों शामिल हुई थी? अपने जो एक लाख करोड़ का कर्जा चढ़ा दिया पंजाब के ऊपर कांग्रेसियों ने पाँच सालों में और एक विकास का काम नहीं किया, वो सारे पैसे लूट के खा के चले गए, तभी तो अपनी जानें बचाने के लिए उधर गए थे। तो इसमें कोई शक नहीं है कि आज की डेट में कई पार्टियां जिनके पास ताकत है वो ऐसी हो जाती हैं कि एक तीर्थ बन जाती है, जिसने घपला किया उसमें शामिल हो जाओ तो फिर सारे घपले खत्म हो जाते हैं। तो अब ये कुछ जो चल रहा है सो चल रहा है, लेकिन लोग इसको देख रहे हैं। मेरे ख्याल से जिन्होंने लूट करी है उनको डरना चाहिए और जिन्होंने अ, मेहनत करी है, ईमानदारी के साथ काम किया। मुझे भी यहाँ पे पंद्रह साल हो गए और मुझे इस बात का मान है कि सरदार प्रकाश सिंह बादल ने कभी झूठ बोल के सत्ता की लालच वास्ते लोगों के साथ झूठे वादे, झूठे लारे नहीं लाए, विश्वासघात नहीं करा। इस बात का मान है कि किसी के साथ नाजायज़ धक्का नहीं किया, कोई झूठे केस नहीं बनाए, कोई करप्शन नहीं करी और इसका ज़रूर लोग साफ सुथरी सरकार चाहते हैं तो ऐसे लोगों का साथ ज़रूर दें।